ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਚਾਰ ਮਈ ਤੋਂ ਲੈ ਕੇ ਦਸ ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਦੇ ਅਲਰਟ ਜਾਰੀ ਹੋ ਚੁੱਕੇ ਨੇ। ਕਾਫੀ ਤਗੜੇ ਸਿਸਟਮ ਪੰਜਾਬ ਦੇ ਵਿੱਚ ਬਣਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਜਾਂ ਕਹਿ ਦਈਏ ਆਪਾਂ ਬਹੁਤ ਸਾਰੇ ਏਰੀਏ ਦੇ ਵਿੱਚ ਮਾਹੌਲ ਖਰਾਬ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਹੁਣ ਲਗਾਤਾਰ ਤੇਜ਼ ਹਨੇਰੀਆਂ, ਕਾਲੇ ਬਾਲ ਕਾਲੇ ਬੱਦਲ ਅਤੇ ਗੜੇਮਾਰੀ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਤੂਫਾਨ ਵਰਗੇ ਹਾਲਾਤ ਤੇਜ਼ ਹਨੇਰੀਆਂ ਕਰਕੇ ਬਣ ਸਕਦੇ ਨੇ, ਜੋ ਕਿ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤੇ ਗਏ ਨੇ। ਹੁਣ ਸਭ ਤੋਂ ਪਹਿਲਾਂ ਅਸੀਂ ਜਿਹੜੀ ਗੱਲ ਕਰਾਂਗੇ, ਉਹ ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਤੁਸੀਂ ਕੋਈ ਵੀ ਜਾਣਕਾਰੀ ਜਿਹੜੀ ਮੌਸਮ ਦੀ ਉਹ ਮਿਸ ਨਾ ਕਰ ਸਕੋ। ਦੂਜਾ, ਤੁਸੀਂ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਮੌਸਮ ਦਾ ਹਾਲ ਲਿਖ ਦਿਓ ਅਤੇ ਨਾਲ ਹੀ ਨਾਲ ਪਿੰਡ ਸ਼ਹਿਰ ਦਾ ਨਾਮ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਹੁਣ ਗੱਲ ਕਰਾਂਗੇ ਹਾਲਾਤਾਂ ਦੀ। ਫਿਲਹਾਲ ਤਾਜ਼ਾ <clears throat> satellite image ਤੋਂ ਬੱਦਲਵਾਈ ਹਲਕੀ ਦਰਮਿਆਨੀ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਹਲਕੀ ਬੱਦਲਵਾਈ ਇਹ ਰੂਪਨਗਰ ਜ਼ਿਲ੍ਹਾ, ਲੁਧਿਆਣਾ, ਥੋੜ੍ਹਾ ਬਹੁਤਾ ਮੋਗੇ ਦਾ, ਕਪੂਰਥਲੇ ਦਾ, ਸੋਰੀ ਕਪੂਰਥਲੇ ਦਾ, ਜਲੰਧਰ ਦਾ ਇਲਾਕਾ, ਨਾਲ ਦੀ ਨਾਲ ਗੁਰਦਾਸਪੁਰ ਦੇ, ਪਠਾਨਕੋਟ ਦੇ ਇਲਾਕੇ ਵਿੱਚ ਦਿਖਾਈ ਦੇ ਰਹੀ ਹੈ, ਪਰ ਇਸ ਦਾ ਅਸਰ ਅੱਜ ਬਾਅਦ ਦੁਪਹਿਰ ਸਾਨੂੰ ਮੀਂਹ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਗੱਲ ਕਰਾਂਗੇ ਚਾਰ ਤਰੀਕ ਤੋਂ ਲੈ ਕੇ ਆਪਾਂ ਦਸ ਤਰੀਕ ਦੇ ਮੌਸਮ ਦੀ। ਹੁਣ ਦੇਖ ਲੈਂਦੇ ਹਾਂ ਕੀ ਕੀ ਅਲਰਟ ਜਾਰੀ ਹੋਏ ਨੇ। ਸਭ ਤੋਂ ਪਹਿਲਾਂ ਚਾਰ ਤਰੀਕ ਅਤੇ ਪੰਜ ਤਰੀਕ ਨੂੰ ਪੰਜਾਬ ਦੇ ਵਿੱਚ ਤਗੜਾ ਮੀਂਹ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ। ਬਾਅਦ ਦੁਪਹਿਰ ਇਹ ਸਿਸਟਮ ਬਣਨਗੇ, ਕਿਉਂਕਿ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਸਮਾਂ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਪੂਰਬੀ ਹਵਾ ਦਾ ਜ਼ੋਰ ਹੈ। ਪੂਰਬ ਦੀ ਹਵਾ ਜਦੋਂ ਬੰਗਾਲ ਦੀ ਖਾੜੀ ਤੋਂ ਆਉਂਦੀ ਹੈ, ਤੁਹਾਨੂੰ ਨਕਸ਼ੇ ਵਿੱਚ ਦੱਸਦੇ ਹਾਂ ਜੀ, ਇਹ ਇਸ ਤਰੀਕੇ ਨਾਲ ਹਵਾ ਆਉਂਦੀ ਹੈ ਜੀ, ਅਤੇ ਜਦੋਂ ਹਵਾ ਇਹ ਪੰਜਾਬ 'ਚ ਐਂਟਰ ਕਰਦੀ ਹੈ ਤਾਂ ਪੰਜਾਬ ਦਾ ਜਿਹੜਾ ਤਾਪਮਾਨ ਉਹ ਲਗਭਗ ਚਾਲੀ ਡਿਗਰੀ ਪਲੱਸ ਚੱਲ ਰਿਹਾ ਹੋਇਆ ਇਸ ਸਮੇਂ, ਅਤੇ ਚਾਲੀ ਡਿਗਰੀ ਪਲੱਸ ਤਾਪਮਾਨ ਜਦੋਂ ਹੁੰਦਾ ਹੈ ਤਾਂ ਮਾਹੌਲ ਕਾਫੀ ਗਰਮ ਹੁੰਦਾ ਹੈ। ਅਜਿਹੇ ਦੇ ਵਿੱਚ ਨਮੀ ਵਾਲੀ ਹਵਾਵਾਂ ਜਦੋਂ ਐਂਟਰ ਕਰਦੀਆਂ ਨੇ ਤਾਂ ਅਚਾਨਕ ਗਰਜ ਚਮਕ, ਤੇਜ਼ ਹਨੇਰੀ, ਗੜੇਮਾਰੀ ਵੀ ਦੇਖਣ ਨੂੰ ਮਿਲਦੀ ਹੈ। ਤੂਫਾਨ ਵਰਗੇ ਹਾਲਾਤ ਬਣਦੇ ਨੇ, ਜੋ ਕਿ ਚਾਰ, ਪੰਜ ਅਤੇ ਛੇ ਤਰੀਕ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਖਾਸ ਤੌਰ 'ਤੇ ਚਾਰ ਤਰੀਕ ਅਤੇ ਪੰਜ ਤਰੀਕ ਨੂੰ ਜ਼ਿਆਦਾ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਛੇ ਤਰੀਕ ਤੋਂ ਬਾਅਦ ਥੋੜ੍ਹਾ ਜਿਹਾ ਸਿਸਟਮ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ। ਛੇ ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਅਤੇ ਗਰਜ ਚਮਕ ਹੋਣ ਦੇ ਹਾਲਾਤ ਬਣੇ ਹੋਏ ਨੇ, ਅਤੇ ਸੱਤ ਤਰੀਕ ਨੂੰ ਸਿਸਟਮ ਲਗਭਗ ਬਹੁਤ ਹੱਦ ਤੱਕ ਕਮਜ਼ੋਰ ਹੋ ਜਾਵੇਗਾ। ਜਿਹੜਾ ਸਿਸਟਮ ਪੰਜਾਹ ਪਰਸੈਂਟ ਦਿਖਾ ਰਿਹਾ ਸੀ, ਉਹ ਕਿਤੇ ਨਾ ਕਿਤੇ ਵੀਹ ਤੋਂ ਪੰਦਰਾਂ ਪਰਸੈਂਟ ਤੱਕ ਆਉਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਜਿਹੜੇ ਹਾਲਾਤ ਨੇ ਉਹ ਅੰਡਰ ਕੰਟਰੋਲ ਹੀ ਰਹਿਣਗੇ।
ਕੋਈ ਵੱਡੀ ਉਥਲ ਪੁਥਲ ਹੁੰਦੀ ਦਿਖਾਈ ਨਹੀਂ ਦੇਵੇਗੀ। ਬੇਸ਼ੱਕ ਚਾਰ ਅਤੇ ਪੰਜ ਤਰੀਕ ਨੂੰ ਜ਼ਿਆਦਾ ਸਿਸਟਮ ਵਿਗੜਦੇ ਹੋਏ ਦਿਖਾਈ ਦੇਣਗੇ, ਪਰ ਸੱਤ ਤਰੀਕ ਤੋਂ ਬਾਅਦ ਮੌਸਮ ਕਾਫੀ ਹੱਦ ਤੱਕ ਸੁਧਰਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਚੰਗੀ ਧੁੱਪ ਲੱਗੇਗੀ ਪੰਜਾਬ ਦੇ ਵਿੱਚ, ਤਾਪਮਾਨ ਵਧਣ ਦੀ ਉਮੀਦ ਹੈ। ਚਾਰ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਐਵਰੇਜ ਤਾਪਮਾਨ ਪੰਜਾਬ ਦਾ ਚਾਲੀ ਬਿਆਲੀ ਡਿਗਰੀ ਰਹੇਗਾ, ਪਰ ਸੱਤ ਤਰੀਕ ਤੋਂ ਬਾਅਦ ਤਾਪਮਾਨ ਬਿਆਲੀ ਡਿਗਰੀ ਤੋਂ ਪਾਰ ਜਾਣ ਦੀ ਉਮੀਦ ਕਾਫੀ ਹੱਦ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਕਾਫੀ ਜ਼ਿਆਦਾ ਗਰਮੀ ਦਾ ਸਾਹਮਣਾ ਪੰਜਾਬ ਵਾਸੀਆਂ ਨੂੰ ਕਰਨਾ ਪੈ ਸਕਦਾ ਹੈ। ਸੱਤ, ਅੱਠ, ਨੌ ਅਤੇ ਦਸ ਤਰੀਕ ਨੂੰ ਪੰਜਾਬ ਦੇ ਵਿੱਚ ਪੂਰਬ ਦੀ ਹਵਾ ਕਾਫੀ ਜ਼ੋਰ ਨਾਲ ਵਗੇਗੀ, ਜਿਸ ਦੇ ਨਾਲ ਤੇਜ਼ ਹਨੇਰੀਆਂ, ਧੂੜ ਭਰੀ ਹਨੇਰੀਆਂ ਸਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਅਜਿਹੇ ਦੇ ਵਿੱਚ ਗਰਜ ਚਮਕ ਵੀ ਹੋਵੇਗੀ, ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਹੋਵੇਗੀ, ਪਰ ਭਾਰੀ ਮੀਂਹ ਦੀ ਉਮੀਦ ਨਹੀਂ ਕੀਤੀ ਜਾ ਰਹੀ, ਜਿਸ ਦੇ ਨਾਲ ਅਸੀਂ ਕਹਿ ਸਕੀਏ ਕਿ ਪੰਜਾਬ ਦੇ ਵਿੱਚ ਕਾਫੀ ਭਾਰੀ ਮੀਂਹ ਜੋ ਅਕਸਰ ਦੇਖਣ ਨੂੰ ਮਿਲਦਾ ਇਹਨਾਂ ਦਿਨਾਂ ਵਿੱਚ ਹੁੰਦਾ ਹੈ, ਉਹ ਥੋੜ੍ਹਾ ਜਿਹਾ ਕਿਤੇ ਨਾ ਠੱਲ੍ਹ ਪੈਂਦੀ ਹੋਈ ਦਿਖਾਈ ਦੇਵੇਗੀ। ਪਰ ਗਰਮੀਆਂ ਦੇ ਮੌਸਮ ਵਿੱਚ ਅਸੀਂ ਅਕਸਰ ਦੱਸਦੇ ਰਹਿੰਦੇ ਤੁਹਾਨੂੰ ਕਿ ਪੰਜਾਬ ਦੇ ਮੌਸਮ ਦੀ ਪ੍ਰੈਡਿਕਸ਼ਨ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਅਜਿਹੇ ਦੇ ਵਿਚਕਾਰ ਮੌਸਮ ਚੌਵੀ ਘੰਟੇ, ਪੰਦਰਾਂ ਘੰਟੇ, ਵੀਹ ਘੰਟੇ ਵਿੱਚ ਹੀ ਚੇਂਜ ਹੋ ਜਾਂਦੇ ਨੇ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਅਤੇ ਲਗਾਤਾਰ ਵੀਡੀਓਜ਼ ਦੇਖਦੇ ਰਿਹਾ ਕਰੋ, ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਅਪਡੇਟਡ ਜਿਹੜੀ ਜਾਣਕਾਰੀ ਮਿਸ ਨਾ ਕਰ ਸਕੋ। ਕਈ ਵਾਰੀ ਪ੍ਰੈਡਿਕਸ਼ਨ ਹੁੰਦੀ ਹੈ ਕਿ ਦੋ ਦਿਨ ਬਾਅਦ ਮੀਂਹ ਹੋ ਸਕਦਾ ਹੈ, ਪਰ ਮੌਸਮ ਚੇਂਜ ਹੋਣ ਕਾਰਨ, ਹਵਾ ਚੱਲਣ ਕਾਰਨ ਜਾਂ ਕਿਸੇ ਹੋਰ ਰੀਜ਼ਨਾਂ ਕਰਕੇ ਉਹ ਮੀਂਹ ਜਿਹੜਾ ਹੈ ਉਹ ਡਿਲੇ ਹੋ ਜਾਂਦਾ ਜਾਂ ਅੱਗੇ ਪਿੱਛੇ ਚਲਾ ਜਾਂਦਾ ਹੈ, ਕਿਉਂਕਿ ਪੰਜਾਬ ਜਿਹੜਾ ਹੈ ਉਹ ਪਹਾੜੀ ਖੇਤਰਾਂ ਨਾਲ ਘਿਰਿਆ ਹੋਇਆ ਹੈ, ਲਗਭਗ ਹਿਮਾਚਲ ਦੀ ਵਾਦੀਆਂ ਨਾਲ ਘਿਰਿਆ ਹੋਇਆ, ਅਤੇ ਅਜਿਹੇ ਦੇ ਵਿਚਕਾਰ ਉਹ ਪਹਾੜੀ ਖੇਤਰਾਂ ਦਾ ਮੋ ਮਾਹੌਲ ਪੰਜਾਬ ਦੇ ਉੱਪਰ ਕਾਫੀ ਜ਼ਿਆਦਾ ਅਸਰ ਪਾਉਂਦਾ ਹੈ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਕਿ ਚੈਨਲ ਸਬਸਕ੍ਰਾਈਬ ਕਰਕੇ ਰੱਖੋ, ਲਗਾਤਾਰ ਵੀਡੀਓਜ਼ ਦੇਖਦੇ ਰਿਹਾ ਕਰੋ, ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਬਾਕੀ ਅਗਲੀ ਜਾਣਕਾਰੀ ਜੋ ਵੀ ਹੋਵੇਗੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।